ਜਦੋਂ ਛੋਟੇ ਛੋਟੇ ਕੂਲੇ ਕੂਲੇ ਹੱਥਾਂ ਨਾਲ ਭੀੜ ਨੂੰ ਚੀਰਿਆ, ਅੱਗੇ ਵਧੇ ਤੇ ਜਾ ਕੇ ਕਹਿਣ ਲੱਗੇ, ਮਾਂ ਪਿਓ ਵੱਲ ਇਸ਼ਾਰਾ ਕੀਤਾ, ਉਹ ਗੱਲ ਮੈਨੂੰ ਯਾਦ ਆ ਜਾਂਦੀ ਹੈ। ਤੇ ਮਾਂ ਪਿਓ ਕਹਿੰਦਾ, ਮੈਂ ਤੇ ਪਾਲਿਆ ਪੋਸਿਆ ਹੈ, ਵਾਰੀ ਤੇ ਆਪੋ ਆਪਣੀ ਜਾਣਾ ਹੈ ਸਭ ਨੇ। ਤੇ ਮਹਾਰਾਜ ਇਦਾਂ ਨਹੀਂ ਹੋ ਸਕਦਾ। ਜੇ ਮਾਂ ਵੱਲ ਵੇਖਿਆ ਉਹ ਵੀ ਨਾ ਕਰ ਗਈ, ਉਹਨਾਂ ਦੀ ਸਿੰਘਣੀ ਵੱਲ ਵੇਖਿਆ ਤੇ ਉਹ ਵੀ ਨਾ ਕਰ ਗਈ, ਸਾਰਿਆਂ ਨੇ ਨਾ ਕੀਤੀ। ਤੇ ਜੇ ਉਹ ਇਸ ਤਰ੍ਹਾਂ ਹੀ ਰੱਖ ਦਿੰਦੇ ਤੇ ਲੋਕਾਂ ਨੇ ਕਹਿਣਾ ਇਹ ਕਿਸ ਤਰ੍ਹਾਂ ਹੋ ਸਕਦਾ ਸੀ। ਤੇ ਵੇਖੋ ਗੁਰੂ ਦੇ ਵਿੱਚ ਕਿੰਨੀ ਵੱਡੀ ਉੱਚ ਪੱਧਰੀ ਉਹਨਾਂ ਦਾ ਜਿਹੜਾ ਤਰਲੋਕੀ ਦੇ ਮਾਲਕ ਹੁੰਦੇ ਨੇ, ਉਹਨਾਂ ਦੀ ਸੋਚਣੀ ਤਰਲੋਕੀ ਦੀ ਹੁੰਦੀ ਹੈ। ਉਹਨਾਂ ਨੇ ਕਿਹਾ ਕਿ ਇਹਦੇ ਥਾਂ ਤੇ ਕੋਈ ਵੀ ਚਲਾ ਜਾਵੇ ਤੇ ਜਿੰਦਾ ਹੋ ਜਾਵੇਗਾ। ਤੇ ਫਿਰ ਇੱਕ ਸਿੰਘ ਨੇ ਕਿਹਾ, ਜੀ ਮਹਾਰਾਜ ਮੈਂ ਤੇ ਪਰਸੋਂ ਦੇ ਨਵੇਂ ਕੱਪੜੇ ਸਵਾ ਕੇ ਬੈਠਾ, ਇਹ ਸੇਵਾ ਮੈਨੂੰ ਬਖਸ਼ ਦਿਓ। ਫਿਰ ਮੂਲ ਮੰਤਰ ਪੜ੍ਹ ਕੇ ਛਿੱਟੇ ਮਾਰੇ। ਮੂਲ ਮੰਤਰ ਕਿਹੜਾ ਹੈ ਜਿਹਦੇ ਨਾਲ ਬੰਦਾ ਵੀ ਸਾਰਾ ਜੀਤ ਹੋ ਜਾਂਦਾ ਹੈ? ਤੇ ਅਸੀਂ ਪੜ੍ਹਿਆ ਹੀ ਨਹੀਂ ਹੁਣ ਤੱਕ, ਹੁਣ ਤੱਕ ਅਸੀਂ ਇਸ ਤੋਂ ਦੂਰ ਹੀ ਰਹੇ, ਇਹੀ ਕਹਿੰਦੇ ਰਹੇ ਕਿ ਮੂਲ ਮੰਤਰ ਗੁਰ ਪ੍ਰਸਾਦ ਤਾ ਕਹਿ ਕੇ ਨਾਨਕ ਹੋਸੀ ਸੱਚ ਤੱਕ, ਪੜ੍ਹਿਆ ਨਹੀਂ ਕਿਸੇ ਨੇ। ਤੇ ਹੁਣ ਪੜ੍ਹਨ ਲੱਗੇ ਨੇ, ਸਮਾਂ ਨੇੜੇ ਆ ਗਿਆ ਹੈ, ਇਸ ਕਰਕੇ ਹੁਣ ਪੜ੍ਹਨ ਲੱਗੇ ਨੇ। ਜਿਨ੍ਹਾਂ ਜਿਨ੍ਹਾਂ ਨੇ ਉਹ ਕਿੱਲੀ ਦੇ ਨਾਲ ਜੁੜਨਾ ਹੈ ਉਹਨਾਂ ਨੇ ਸ਼ੁਰੂ ਕਰ ਦੇਣਾ ਹੈ ਤੇ ਮਹਾਰਾਜ ਨੇ ਉਹਨਾਂ ਨੂੰ ਬਚਾ ਲੈਣਾ ਹੈ। ਸਾਧ ਸੰਗਤ ਜੀ, ਉਸੇ ਮੂਲ ਮੰਤਰ ਨਾਲ ਅੱਜ ਮੈਂ ਆਪਣੇ ਸੁਆਸੇ ਪੂਰੇ ਕਰ ਰਿਹਾ ਹਾਂ ਗੁਰੂ ਦੀ ਕਿਰਪਾ ਨਾਲ। ਤੇ ਇਹ ਮੂਲ ਮੰਤਰ ਦੇ ਨਾਲ ਹੁਣ ਵੇਖੋ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਹੈ ਤੇ narnarayan ਜੀ ਦੇ ਨਾਲ ਜੁੜ ਕੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ ਹਾਂ। ਸਾਧੂਆਂ ਦਾ ਸੰਗ ਹੋਇਆ ਹੈ, ਕਦੋਂ ਹੁੰਦਾ? ਤੀਜੀ ਸਟੇਜ 'ਚ ਜਾ ਕੇ ਹੁੰਦਾ ਹੈ। ਇਸ ਕਰਕੇ ਸਾਰਾ ਕੁਛ ਹੀ ਗੁਰੂ ਕਰ ਰਿਹਾ ਹੈ ਤੇ ਗੁਰੂ ਦੇ ਪਰਥਾਏ ਚੱਲ ਰਿਹਾ। ਜਿਹੜੀਆਂ ਗਲਤੀਆਂ ਆਈਆਂ ਹਨ ਆਪਣੇ ਜੀਵਨ ਵਿੱਚ, ਉਹ ਗੁਰੂ ਕੋਲੋਂ ਮਾਫੀ ਮੰਗਦੇ ਹਾਂ ਤੇ ਸਾਧ ਸੰਗਤ ਕੋਲੋਂ ਮਾਫੀ ਮੰਗਦੇ ਹਾਂ। ਅੱਗੇ ਸੱਚੇ ਪਾਤਸ਼ਾਹ ਅੱਗੇ ਹੀ ਅਰਦਾਸ ਕਰਦੇ, ਸਾਧ ਸੰਗਤ ਅੱਗੇ ਅਰਦਾਸ ਕਰਦੇ ਹਾਂ ਕਿ ਮਹਾਰਾਜ ਜਿਸ ਤਰ੍ਹਾਂ ਪਹਿਲੋਂ ਸੇਵਾ ਲਈ ਹੈ, ਇਹ ਗਲਤੀਆਂ ਤੋਂ ਮੁਕਤ ਕਰਕੇ ਹੋਰ ਵੀ ਮਹਾਰਾਜ ਚੜ੍ਹਦੀ ਕਲਾ ਨਾਲ ਧੰਨ ਗੁਰੂ ਨਾਨਕ ਦੇ ਦਰਬਾਰ ਦੀ ਸੇਵਾ ਲੈਣੀ, ਧੰਨ ਗੁਰੂ ਨਾਨਕ ਦਾ ਜਸ ਗਾ ਸਕੀਏ, ਇਹ ਸਿੱਖੀ ਨੂੰ ਅੱਗੇ ਵਧਾ ਸਕੀਏ। ਮਹਾਰਾਜ ਸੱਚੇ ਪਾਤਸ਼ਾਹ ਆਪ ਹੀ ਝਮੇਲਿਆਂ ਤੋਂ ਕੱਢ ਕੇ ਆਪ ਹੀ ਇਹ ਸੇਵਾ ਚ ਲਾਇਆ ਹੈ ਤੇ ਆਪ ਹੀ ਲਾਈ ਰੱਖੇ। ਤੇ ਆਪਣੇ ਕੋਲ ਕੁਛ ਨਹੀਂ ਹੈ, ਆਪਾਂ ਨਾ ਲੱਗ ਸਕਦੇ ਹਾਂ ਤੇ ਨਾ ਹੀ ਲੱਗੇ ਹਾਂ। ਇਸ ਕਰਕੇ ਸਾਧ ਸੰਗਤ ਜੀ, ਜੇ ਗੁਰੂ ਕਿਰਪਾ ਕਰੇ ਤੇ ਸਾਧ ਸੰਗਤ ਦੀ ਅਰਦਾਸ ਪੂਰਨ ਹੁੰਦੀ ਹੈ ਤੇ ਸਾਧ ਸੰਗਤ ਅਰਦਾਸ ਕਰੇ, ਸਰੀਰ ਵਿੱਚ ਤੰਦਰੁਸਤੀਆਂ ਤੇ ਸੇਵਾ ਲੈ ਲਵੇ। ਤੇ ਇਸ ਕਰਕੇ ਸਾਰੀ ਸਾਗ ਸਾਧ ਸੰਗਤ ਆਈ ਦਾ ਤਹਿ ਦਿਲੋਂ ਕੋਟਾਂ ਕੋਟ ਵਾਰ ਧੰਨਵਾਦ ਹੈ। ਜਿਹੜੀ ਨਹੀਂ ਵੀ ਆ ਸਕੀ ਕਈ ਕਾਰਨਾਂ ਕਰਕੇ, ਕੰਮਾਂ ਕਰਕੇ, ਉਹਨਾਂ ਦਾ ਵੀ ਕੋਟਾ ਕੋਟ ਵਾਰ ਧੰਨਵਾਦ ਹੈ। ਜਿਹੜੇ ਕਾਨਫਰੰਸ ਤੇ ਜੁੜੇ ਨੇ, ਉਹਨਾਂ ਦਾ ਵੀ ਕੋਟਾ ਕੋਟ ਵਾਰ ਧੰਨਵਾਦ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਬਖਸ਼ਿਸ਼ ਕਰਨ ਤੇ ਇਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜਿਹੜੇ ਤਰਲੋਕੀ ਦੇ ਮਾਲਕ ਨੇ, ਦਸਾਂ ਪਾਤਸ਼ਾਹਾਂ ਦੇ ਸਰੂਪ ਨੇ, ਚੁਹੱਤਰ ਸੰਤ ਜਨਾਂ ਦੇ ਸਰੂਪ ਨੇ, ਮਹਾਰਾਜ ਸੱਚੇ ਪਾਤਸ਼ਾਹ ਆਪ ਹੀ ਕਿਰਪਾ ਕਰਨ। ਇਹਨਾਂ ਦਾ ਤੇ ਸਤਿਕਾਰ ਇਸ ਜੀਵ ਤੋਂ ਤੇ ਨਹੀਂ ਹੋ ਸਕਦਾ, ਇਹਦੇ ਨਾਲ ਕਈ ਜਨਮ ਲੱਗ ਜਾਣ ਤੇ ਇਹਨਾਂ ਦਾ ਸਤਿਕਾਰ ਨਹੀਂ ਕੀਤਾ ਜਾ ਸਕਦਾ। ਇੱਕ।